Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਹੈਗਾ ਏ ਦਸ ਸਾਢੇ ਦਸ ਦਾ, ਤੇ ਮੀਂਹ ਇੰਨਾ ਪੈ ਰਿਹਾ ਨਾ, ਤੁਹਾਨੂੰ ਮੈਂ ਕੀ ਦੱਸਾਂ। ਇੱਧਰ ਦੇਖੋ, ਬਹੁਤ ਜ਼ਿਆਦਾ ਨੌਨ ਸਟਾਪ ਮੀਂਹ ਪੈ ਰਿਹਾ ਬਾਹਰ। ਬਾਹਰੋਂ ਦੀ ਦਿਖਾਉਂਦੀ ਹਾਂ ਤੁਹਾਨੂੰ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਅੱਜ ਚਾਰ ਦਿਨ ਹੋ ਗਏ ਨੇ, ਇੱਕ ਮਿੰਟ ਜਿਹੜਾ ਮੀਂਹ ਜਿਹੜਾ ਰੁਕਿਆ ਨਹੀਂ ਆ, ਇੱਕ ਮਿੰਟ ਨਹੀਂ। ਦੇਖੋ ਮੀਂਹ ਇੱਦਾਂ ਪੈ ਰਿਹਾ, ਆਵਾਜ਼ ਆਉਂਦੀ ਹੋਣੀ। ਤੇ ਪਤਾ ਨਹੀਂ ਇਹਨੇ ਕੀ ਕਰਨਾ। ਇੱਧਰ ਸਾਡੇ ਲੈਂਟਰ ਵੀ ਜਿਹੜੇ ਸਿੰਮਣ ਲੱਗ ਗਏ ਆ। ਇੱਧਰ ਤੇ ਨਹੀਂ ਹੈਗਾ, ਇਹਦੇ ਉੱਪਰ ਟੈਂਕੀ ਹੈਗੀ ਨਾ, ਉੱਪਰ ਸਾਡੇ ਟੈਂਕੀ ਬਹੁਤ ਵੱਡੀ ਬਣੀ ਹੋਈ ਹੈ ਪਾਣੀ ਵਾਲੀ। ਤੇ ਇੱਧਰ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਆ ਉੱਪਰ ਆ ਪਾਣੀ ਜਿਹੜਾ ਲੀਕ ਕਰਨ ਲੱਗ ਗਿਆ। ਆ ਦੇਖੋ, ਇੱਥੇ ਬਾਲਟੀ ਰੱਖੀ ਹੋਈ ਆ, ਉੱਧਰ ਕੱਪੜੇ ਸੁੱਕਣੇ ਕੁਰਸੀਆਂ ਤੇ ਪਏ ਆ। ਤੇ ਕਿਚਨ 'ਚ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ, ਕਿਚਨ 'ਚ ਵੀ ਉੱਪਰ ਆ ਦੇਖੋ, ਇੱਥੋਂ ਵੀ ਪੱਖੇ ਲਾਗੋਂ ਨਾ ਇਹ ਵੀ ਸਿੰਮਣ ਲੱਗ ਗਿਆ ਇੰਨਾ ਪਾ। ਹੁਣ ਮੈਂ ਇੱਥੇ ਟੱਬ ਰੱਖਿਆ। ਇੰਨਾ ਬੁਰਾ ਹਾਲ ਹੋਇਆ ਪਿਆ ਨਾ, ਇੰਨਾ ਮੀਂਹ ਦੇ ਕਰਕੇ ਹੁਣ ਅੱਕ ਗਏ ਮੀਂਹ ਤੋਂ। ਪਤਾ ਨਹੀਂ ਇਹਨੇ ਕੀ ਕਰਨਾ। ਉੱਧਰੋਂ ਘੱਗਰ ਦਰਿਆ ਇੰਨਾ ਚੜ੍ਹਿਆ ਹੋਇਆ ਇੱਧਰ, ਤੇ ਪਾਣੀ ਦਾ ਇੰਨਾ ਬੁਰਾ ਹਾਲ ਹੈ, ਕੋਈ ਕਿਤੇ ਕਹਿਣ ਵਾਲੀ ਗੱਲ ਨਹੀਂ। ਤੇ ਘਰ ਤੋਂ ਬੰਦਾ ਚਲੋ ਔਨਲਾਈਨ ਹੀ ਚੀਜ਼ ਮੰਗਵਾ ਲਈਦੀ ਆ। ਚਾਰ ਦਿਨ ਹੋ ਗਏ, ਸਬਜ਼ੀ ਵਗੈਰਾ ਸਾਰੀ ਔਨਲਾਈਨ ਮੰਗਵਾਈ ਆ, ਦੁੱਧ ਵਗੈਰਾ ਸਾਰਾ ਕੁਛ। ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ, ਕਿਉਂਕਿ ਮਾਰਕੀਟਾਂ ਵਿੱਚ ਵੀ ਪਾਣੀ ਆਇਆ ਹੋਇਆ। ਤੇ ਹੁਣ ਮੈਂ ਜਾਣਾ ਕੜੀ, ਵਰਿਆਮ ਕਹਿ ਰਿਹਾ ਸੀ ਮੰਮਾ ਕੜੀ ਬਣਾਓ। ਮੈਂ ਲੱਗੀ ਸੀ ਆਲੂ ਬੈਂਗਣ ਦੀ ਸਬਜ਼ੀ ਬਣਾਉਣ, ਕਹਿੰਦਾ ਕੜੀ ਬਣਾਓ। ਤੇ ਮੈਂ ਵੇਖ ਰਹੀ ਸੀ ਮੈਂ ਜਾਵਾਂ ਥੱਲੇ, ਤੇ ਪਰ ਮੀਂਹ ਨਾ ਭਿੱਜਾਂਗੀ, ਛਤਰੀ ਲੈ ਕੇ ਜਾਂ ਤਾਂ ਜਾਵਾਂ। ਤੇ ਮੈਂ ਲਿਆਉਣਾ ਸੀ ਕੜੀ ਪੱਤਾ, ਕੜੀ ਪੱਤਾ ਥੱਲੇ ਮੰਮੀ ਨੇ ਛੰਗਾਤਾ ਸਾਰਾ, ਹੁਣ ਪਾਰਕ 'ਚੋਂ ਤੋੜ ਕੇ ਲਿਆਉਣਾ ਸੀ, ਪਰ ਮੈਂ ਵਰਿਆਮ ਨੂੰ ਭੇਜ ਨਹੀਂ ਰਹੀ। ਮੈਂ ਕਿਹਾ ਐਵੇਂ ਠੰਡ, ਥੋੜ੍ਹਾ ਜਿਹਾ ਮੌਸਮ ਇੱਦਾਂ ਦਾ ਹੋਇਆ ਪਿਆ ਕਿ ਉਹਨੂੰ ਫੀਵਰ ਵੀ ਹੋ ਗਿਆ। ਕੱਲ੍ਹ ਉਹਦਾ ਪੇਪਰ ਆ, ਚਾਰ ਤਰੀਕ ਨੂੰ ਪੇਪਰ ਆ ਉਹਦਾ। ਉਹ ਪੇਪਰ ਕੈਂਸਲ ਹੋ ਗਏ ਸੀਗੇ ਸਕੂਲ ਬੰਦ ਹੋਣ ਕਰਕੇ, ਤੇ ਫਿਰ ਮੈਂ ਉਹਨੂੰ ਤਾਂ ਨਹੀਂ ਭੇਜ ਰਹੀ। ਮੈਂ ਕਿਹਾ ਬੱਚਾ ਭਿੱਜ ਜਾਂਦਾ ਤੇ ਐਗਜ਼ਾਮ ਹੈਗੇ ਆ, ਐਵੇਂ ਬੱਚਾ ਬਿਮਾਰ ਨਾ ਹੋ ਜੇ। ਤੇ ਚਲੋ ਚੱਲਦੇ ਹਾਂ, ਕਰਦੇ ਹਾਂ ਕੰਮ ਜਿਹੜਾ ਕੰਮ ਤੇ ਕਰਨੇ, ਪਰ ਆ ਜਿਹੜਾ ਉੱਪਰੋਂ ਲੈਂਟਰ 'ਚ ਪਾਣੀ ਸਿਮ ਰਿਹਾ ਨਾ, ਇਹਦੇ ਕਰਕੇ ਨਾ ਬੜਾ ਥੱਲੇ ਵੀ ਪਾਣੀ ਗਾਹ ਜਿਹਾ ਪਿਆ ਨਾ, ਸਫਾਈਆਂ ਹੋਣ ਦਾ ਉਹੀ ਨਾ ਕੋਈ ਨਹੀਂ ਹੈਗਾ।
ਤੇ ਕੱਪੜੇ ਜਿਹੜੇ ਧੋਤੇ ਆ, ਕੁਛ ਫਸਟ ਫਲੋਰ 'ਤੇ ਪਾ ਕੇ ਆਈ ਹਾਂ, ਕੁਛ ਸਟੈਂਡ 'ਤੇ ਪਾਏ ਨੇ, ਕੁਛ ਕੁਰਸੀਆਂ 'ਤੇ ਪਾਏ ਨੇ। ਉਹ ਕੱਪੜੇ ਤਾਂ ਹੋ ਹੀ ਜਾਂਦੇ ਨੇ, ਗਿੱਜ ਗਿੱਜ ਜਿਹੀ ਹੋਈ ਪਈ ਸਾਰੇ ਪਾਸੇ। ਤੇ ਸੱਚੇ ਪਾਤਸ਼ਾਹ ਹੁਣ ਬਸ ਕਰ, ਬਹੁਤ ਮੀਂਹ ਪਿਆ, ਕਿਉਂਕਿ ਤੇਈ ਵਿੱਚ ਵੀ ਬਹੁਤ, ਇਹਨਾਂ ਦਿਨਾਂ 'ਚ ਤੇਈ 'ਚ ਪਿਆ ਸੀਗਾ, ਤੇਈ ਸੰਨ 'ਚ ਬਹੁਤ ਮੀਂਹ ਇੱਧਰ ਪਏ ਸੀਗੇ। ਉਦੋਂ ਵੀ ਸਾਡੇ ਸਿਮਣ ਲੱਗ ਗਏ ਤੇ ਉੱਤੇ ਸੀਮਟ ਲਾਇਆ ਵਾਈਟ। ਅਤੇ ਕੱਲ੍ਹ ਮੈਂ ਜਾ ਕੇ ਉੱਪਰ ਸਾਰਾ ਦੇਖਿਆ, ਉਹਦਾ ਕੀੜੀ ਨੇ ਥੋੜ੍ਹੀ ਜਿਹੀ ਜਿਵੇਂ ਕੀਤੇ ਨਾ ਹੁੰਦੇ, ਕੀੜੀਆਂ ਸੀ ਬਹੁਤ ਜ਼ਿਆਦਾ ਉੱਪਰ, ਅਤੇ ਉਹਦੇ ਮੈਂ ਚਿੱਟਾ ਸੀਮਟ ਭਰ ਕੇ ਉੱਪਰ ਬਾਲਟਾ ਜਿਹਾ ਮੂਧਾ ਮਾਰਤਾ, ਪਰ ਕਿੱਥੇ ਉਹ ਫਿਰ ਹੁਣ ਜਿਹੜਾ ਪਾਣੀ ਸਿੰਮਿਆ ਉਹ ਤਾਂ ਆਉਣਾ ਹੀ ਆਉਣਾ। ਅਤੇ ਉਹ ਹੁਣ ਰਾਤ ਵੀ ਇੱਥੇ ਤੇ ਸਾਰਾ ਬੈੱਡ ਵੀ ਇੱਧਰੋਂ ਮੈਂ ਕਿਹਾ ਕਿਤੇ ਖਰਾਬ ਹੀ ਨਾ ਹੋ ਜਾਏ, ਇੱਥੇ ਮੈਂ ਸਾਰਾ ਲਪੇਟਿਆ, ਚਾਦਰ ਵਗੈਰਾ ਪਾਈ। ਅਤੇ ਚਲੋ ਚੱਲਦੇ ਹਾਂ, ਹੁਣ ਕੰਮ ਕਰਦੇ ਹਾਂ, ਕੰਮ ਤਾਂ ਕਰਨੇ ਹੀ ਆ ਨਾ। ਅਤੇ ਪਾ ਮੀਂਹ ਵੱਲ ਵੇਖ ਕੇ ਨਾ ਇੰਨਾ ਦਿਲ ਨੂੰ ਕੁਛ ਹੋਰ ਹੀ ਤਰ੍ਹਾਂ ਹੋ ਰਿਹਾ। ਅਤੇ ਇੱਕ ਨਿਊਜ਼ ਸੁਣ ਸੁਣ ਕੇ ਚਾਰੇ ਪਾਸੇ ਇੰਨਾ ਹੈ ਨਾ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋ ਚੁੱਕਾ। ਅਤੇ ਇੱਥੇ ਮੈਂ ਕੜਾਹੀ ਵੱਡੀ ਰੱਖ ਲਈ ਹੈ, ਲਸਣ ਪਿਆਜ਼ ਅਦਰਕ ਸਾਰਾ ਕੁਛ ਛਿੱਲ ਕੇ ਇੱਧਰ ਰੱਖਿਆ ਹੋਇਆ, ਅਤੇ ਹੋਰ ਚੀਜ਼ਾਂ ਬਾਅਦ 'ਚ ਸਾਂਭਾਂਗੀ। ਅਤੇ ਪਹਿਲਾਂ ਮੈਂ ਤੜਕਾ ਲਾਉਂਦੀ ਹਾਂ ਸਬਜ਼ੀ ਨੂੰ, ਉਸ ਤੋਂ ਬਾਅਦ ਕਰਦੇ ਹਾਂ ਬਣਾਵਾਂਗੀ। ਅਤੇ ਇਹਦੇ 'ਚ ਕੱਲ੍ਹ ਪਕੌੜੇ ਕੱਢੇ ਸੀਗੇ ਕੜਾਹੀ 'ਚ, ਅਤੇ ਇਹਦੇ 'ਚ ਵੀ ਤੇਲ ਇੱਦਾਂ ਰੱਖਿਆ ਕਿ ਮੈਂ ਜੇ ਦੇਖਦੀ ਹਾਂ ਕੜ੍ਹੀ ਵਿੱਚ ਪਕੌੜੇ ਪਾਉਣੇ ਆ, ਵਰਿਆਮ ਕੜ੍ਹੀ ਪਕੌੜਿਆਂ ਵਾਲੀ ਖਾਂਦਾ, ਅਤੇ ਉਹ ਕੱਢ ਲਾਂਗੀ ਥੋੜ੍ਹੇ। ਅਤੇ ਕੜ੍ਹੀ ਪੱਤੇ ਕੜ੍ਹੀ ਪੱਤੇ ਤੋਂ ਬਿਨਾਂ ਬੜਾ ਹੋਰ ਹੀ ਤਰ੍ਹਾਂ ਹੁੰਦਾ, ਦਿਲ ਨਹੀਂ ਕਰਦਾ ਬਣਾਉਣ ਨੂੰ। ਚਲੋ ਚੱਲਦੇ ਹਾਂ, ਬਣਾਈਏ ਫਿਰ ਕੜ੍ਹੀ। ਵਰਿਆਮ ਨੇ ਟੋਸਟ ਬਣਾਏ ਸੀ ਸਵੇਰੇ, ਤੇ ਇੱਥੇ ਹੀ ਰੱਖ ਦਿੰਦਾ, ਖਲਾਰਾ ਜਿਹਾ ਬੜਾ ਪਾਉਂਦਾ ਵਰਿਆਮ ਨਾ। ਅੱਜ ਤਿੰਨ ਚਾਰ ਦਿਨ ਹੋਏ ਕੰਮ ਵਾਲੀ ਵੀ ਨਹੀਂ ਆਈ, ਮਨਾ ਕਰਤਾ ਸੀ, ਮੈਂ ਕਿਹਾ ਮੀਂਹ ਬਹੁਤ ਪੈ ਰਿਹਾ, ਬੱਚੇ ਤੇਰੇ ਛੋਟੇ ਆ ਤੇ ਕੋਈ ਨਹੀਂ ਤੂੰ ਨਾ ਆਪੇ ਕਰ ਲਾਂਗੇ। ਹੁਣ ਉਹਨਾਂ ਅੰਦਰ ਸਫਾਈ ਵੀ ਕਿੰਨੀ ਕੁ ਹੋਣੀ। ਤੇ ਇੱਧਰੋਂ ਮੈਂ ਮਹਿੰਦੀ ਦਾ ਜਿਹੜਾ ਬਣਾਉਣਾ ਸੀਗਾ ਹੇਅਰ ਕਲਰ, ਉਹ ਮੈਂ ਰੱਖਿਆ ਸੀ ਰਾਤ, ਮੈਂ ਕਿਹਾ ਚੱਲ ਪੱਤੀ ਰਿੰਨ ਕੇ ਤੇ ਪਾਵਾਂਗੀ, ਤੇ ਉਹ ਚੇਤਾ ਹੀ ਭੁੱਲ ਗਿਆ। ਤੇ ਇਹ ਸਰਬਲੋਹ ਦਾ ਭਾਂਡਾ ਹੈਗਾ, ਇਹਦੇ ਵਿੱਚ ਮੈਂ ਕਰਕੇ ਰੱਖਾਂਗੀ ਤੇ ਇਹਦੀ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੀ, ਪਰ ਅੱਜ ਨਹੀਂ ਮੈਂ ਹੁਣ ਕਰਦੀ, ਦਿਲ ਨਹੀਂ ਕਰ ਰਿਹਾ। ਤੇ ਲਓ ਜੀ ਤੇਲ ਤੇਲ ਪਾ ਲਈਏ। ਤੇ ਇਹ ਕੱਲ੍ਹ ਦਾ ਥੋੜ੍ਹੇ ਜਿਹੜੇ ਪਕੌੜਿਆਂ ਦਾ ਚੂਰਾ ਸੀ, ਇਹ ਵੀ ਕੜ੍ਹੀ 'ਚ ਹੀ ਪਾ ਲਾਂਗੇ। ਤੇ ਤੇਲ ਵਾਧੂ ਹੈਗਾ, ਇਹਦੇ 'ਚ ਹੀ ਪਾ ਲੈਂਦੇ ਹਾਂ ਤੇਲ ਨਾ ਥੋੜ੍ਹਾ ਕੜ੍ਹੀ ਵਾਸਤੇ।
ਹਾਂਜੀ ਫਰੈਂਡ, ਤੇ ਇੱਥੇ ਮੈਂ ਤੇਲ ਪਾ ਲਿਆ ਸੀ ਕੜਾਹੀ 'ਚ, ਤੇ ਇਹ ਮੈਂ ਕੱਲ੍ਹ ਬ੍ਰੈਡ ਰੋਲ ਬਣਾਏ ਸੀ, ਨਾਲੇ ਪਕੌੜੇ ਬਣਾਏ ਸੀ, ਬ੍ਰੈਡ ਪਕੌੜੇ, ਤੇ ਉਹਨਾਂ ਦਾ ਤੇਲ ਸੀ। ਪਹਿਲਾਂ ਸ਼ਾਮ ਨੂੰ ਮੈਂ ਕੜ੍ਹੀ ਬਣਾਉਣੀ ਸੀ, ਫਿਰ ਸਾਰਿਆਂ ਨੇ ਪਕੌੜੇ ਵਗੈਰਾ ਖਾ ਲਏ ਤੇ ਕਿਸੇ ਦਾ ਮਨ ਨਹੀਂ ਸੀਗਾ। ਫਿਰ ਮੈਂ ਕਿਹਾ ਕੋਈ ਨਹੀਂ, ਕੱਲ੍ਹ ਹੀ ਫਿਰ ਕੜ੍ਹੀ ਬਣਾਵਾਂਗੇ। ਤੇ ਇੱਥੇ ਮੈਂ ਤੇਲ ਦੇ ਵਿੱਚ ਪਾਇਆ ਸੀਗਾ ਹਿੰਗ, ਲਾਲ ਮਿਰਚ ਔਰ ਮੇਥੇ, ਕਸਤੂਰੀ ਮੇਥੀ ਔਰ ਥੋੜ੍ਹੀ ਜਿਹੀ ਰਾਈ ਪਾਈ ਤੇ ਜੀਰਾ ਪਾਇਆ ਤੇ ਧਨੀਆ ਪਾਇਆ ਸੀਗਾ, ਤੇ ਨਾਲ ਮੈਂ ਹਰੀ ਮਿਰਚ ਔਰ ਅਦਰਕ, ਪਿਆਜ਼ ਔਰ ਲਸਣ ਦਾ ਤੜਕਾ ਲਾਵਾਂਗੀ ਸਿੰਪਲ ਤਰੀਕੇ ਨਾਲ। ਪਹਿਲਾਂ ਮੈਨੂੰ ਸੀਗਾ ਕਿ ਮੈਂ ਇਹਦੇ ਵਿੱਚ ਪਕੌੜੇ ਨਹੀਂ ਪਾਵਾਂਗੀ, ਕੱਲ੍ਹ ਦਾ ਨਾ ਚੂਰਾ ਥੋੜ੍ਹਾ ਜਿਹਾ ਨਾ ਬਚਿਆ ਸੀ ਪਕੌੜਿਆਂ ਦਾ ਤੇ ਉਹ ਪਾ ਦਾਂਗੀ। ਤੇ ਮੈਂ ਤੜਕਾ ਲਾ ਹੀ ਰਹੀ ਸੀ ਤੇ ਕੋਈ ਇਹਨਾਂ ਨੂੰ ਮਿਲਣ ਵਾਸਤੇ ਆ ਗਏ। ਪਹਿਲਾਂ ਜਿੱਥੇ ਸਾਡੀ ਦੁਕਾਨ ਸੀ ਉੱਥੋਂ ਭਾਜੀ ਆ ਗਏ, ਤੇ ਅਸੀਂ ਮੈਂ ਕਛਹਿਰੇ ਸਾਡੇ ਮੇਰੇ ਨਾ ਫੱਟ ਗਏ ਸੀ ਤੇ ਮੇਰੇ ਕੋਲ ਬਣੇ ਹੀ ਨਹੀਂ, ਤੇ ਮੈਂ ਕਿਹਾ ਚੱਲ ਮੰਗਾ ਲਾਂ, ਕੋਈ ਜ਼ਰੂਰਤ ਪੈਂਦੀ ਕਛਹਿਰਿਆਂ ਤੋਂ ਬਿਨਾਂ ਨਾ। ਮੇਰੇ ਚਾਰ ਪੰਜ ਕਛਹਿਰੇ ਜਿਹੜੇ ਆ ਨਾ ਮੇਰੇ ਪਿਛਲੇ ਸਾਰੇ ਲੱਗ ਗਏ ਸੀ ਤੇ ਨਵੇਂ ਚਾਹੀਦੇ ਸੀ। ਤੇ ਉਹ ਮੈਂ ਵੈਸੇ ਵੀਰ ਜੀ ਨੂੰ ਪੁੱਛਿਆ ਸੀਗਾ ਕਛਹਿਰੇ ਹੈਗੇ ਆ, ਉਹ ਘਰ ਦੇਣ ਹੀ ਵਾਸਤੇ ਆ ਗਏ। ਤੇ ਕਹਿ ਉਹਨਾਂ ਨੇ ਆਉਂਦਿਆਂ ਕਿਹਾ ਪਕੌੜੇ ਬਣ ਰਹੇ ਆ, ਕੜ੍ਹੀ ਨੂੰ ਤੜਕਾ ਲੱਗ ਰਿਹਾ ਸੀ, ਤੇ ਮੈਂ ਕਿਹਾ ਪਕੌੜਿਆਂ ਦੀ ਕੀ ਗੱਲ। ਫਿਰ ਵਰਿੰਦਰ ਕਹਿੰਦੇ ਚੱਲ ਪਕੌੜੇ ਬਣਾ ਲੈ, ਤੇ ਮੀਂਹ ਬਹੁਤ ਪੈ ਰਿਹਾ ਸੀਗਾ, ਤੇ ਫਿਰ ਇੱਕ ਸਾਈਡ ਤੇ ਮੈਂ ਪਕੌੜੇ ਬਣਾ ਲਏ। ਇੱਥੇ ਵਰਿੰਦਰ ਨਹਾ ਧੋ ਕੇ ਤੇ ਟਾਈਮ ਤੇ ਇੱਥੇ ਗਿਆਰਾਂ ਵਜੇ ਸੀਗੇ, ਤੇ ਇਹਨਾਂ ਨੇ ਰਿਆਜ਼ ਕਰਨਾ ਸੀ। ਰਿਆਜ਼ ਕਰਨ ਤੋਂ ਪਹਿਲਾਂ ਇਹ ਧੂਫ ਵਗੈਰਾ ਕਰਦੇ ਜ਼ਰੂਰ ਸਾਜ਼ਾਂ ਦੀ। ਤੇ ਮੀਂਹ ਬਹੁਤ ਪੈ ਰਿਹਾ ਸੀ, ਇੰਨਾ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ। ਤੇ ਦੇਖਿਆ ਮਾਚਿਸ ਖਤਮ ਹੋਈ ਸੀ, ਤੇ ਫਿਰ ਇੱਥੇ ਧੂਫ ਵਗੈਰਾ ਲੈ ਕੇ ਵਰਿੰਦਰ ਚਲ ਗਏ ਗੈਸ ਤੋਂ ਉੱਤੋਂ। ਤੇ ਮੈਂ ਨਾਲ ਨਾਲ ਹਰੀਆਂ ਮਿਰਚਾਂ ਕੁੱਟ ਕੇ ਪਾਈਆਂ, ਸਾਰਾ ਮਸਾਲਾ ਜਿੱਦਾਂ ਕਰਕੇ ਪਾ ਲਿਆ। ਤੇ ਲੱਸੀ ਜਿਹੜੀ ਸੀ ਉਹਨੂੰ ਮੈਂ ਲਿਆ ਕੇ ਤੇ ਉਹਦੇ ਵਿੱਚ ਵੇਸਣ ਪਾਇਆ ਤੇ ਘੋਲ ਕੇ ਤੇ ਵਿੱਚ ਸਿੰਪਲ ਤਰੀਕੇ ਨਾਲ ਜਿਵੇਂ ਆਮ ਮਸਾਲੇ ਪਾ ਕੇ ਮੈਂ ਪਹਿਲਾਂ ਕੜ੍ਹੀ ਬਣਾਉਂਦੀ ਸੀ ਉੱਦਾਂ ਹੀ ਬਣਾਈ। ਕੜ੍ਹੀ ਬਹੁਤ ਜ਼ਿਆਦਾ ਸਵਾਦ ਬਣੀ। ਬਸ ਅੱਜ ਕੜ੍ਹੀ ਪੱਤਾ ਨਹੀਂ ਪਾਇਆ ਕਿਉਂਕਿ ਥੱਲੇ ਮੀਂਹ ਬਹੁਤ ਪੈ ਰਿਹਾ ਸੀਗਾ ਤੇ ਆਪਣਾ ਕੜ੍ਹੀ ਪੱਤਾ ਪੂਰਾ ਹੀ ਛਾਂਗ ਦਿੱਤਾ ਸੀ ਮੰਮੀ ਨੇ, ਤੇ ਪਾਰਕ 'ਚ ਜਾ ਕੇ ਲੈ ਜਾਣਾ ਸੀ, ਪੈਣਾ ਸੀਗਾ ਲਿਆਉਣ, ਤੇ ਫਿਰ ਮੈਂ ਵਰਿਆਮ ਨੂੰ ਭੇਜਿਆ ਨਹੀਂ ਤੇ ਮੈਂ ਆਪ ਵੀ ਨਹੀਂ ਉਤਰੀ। ਫਿਰ ਮੈਂ ਕਿਹਾ ਕੋਈ ਨਹੀਂ। ਫਿਰ ਮੈਂ ਦੇਖਿਆ ਕਿ ਇੱਕ ਡੱਬੀ 'ਚ ਸੁੱਕਾ ਜਿਹਾ ਪਿਆ ਸੀ ਥੋੜ੍ਹਾ ਕੜ੍ਹੀ ਪੱਤਾ ਸੁਕਾ ਕੇ ਰੱਖਿਆ ਸੀ, ਫਿਰ ਉਹ ਥੋੜ੍ਹਾ ਜਿਹਾ ਮੈਂ ਪਾ ਦਿੱਤਾ ਸੀ। ਪਰ ਇਹ ਕਿ ਮੈਂ ਹਰਾ ਧਨ ਜਦੋਂ ਪਾਉਂਦੀ ਹਰਾ ਥੋੜ੍ਹਾ ਜਿਹਾ ਜ਼ਿਆਦਾ ਪਾ ਲਈਦਾ, ਫਰੈਸ਼ ਜਿਹੜਾ ਹੁੰਦਾ ਕੜ੍ਹੀ ਪੱਤਾ ਤਾਂ ਜ਼ਿਆਦਾ ਵਧੀਆ ਲੱਗਦਾ, ਮਹਿਕ ਬਹੁਤ ਆਉਂਦੀ ਉਹਦੇ ਨਾਲ। ਤੇ ਇੱਥੇ ਮੈਂ ਹਜੇ ਡੱਬੇ 'ਚ ਨਾ ਵੇਸਣ ਪਾਉਣ ਵਾਲਾ ਸੀ ਮੇਰਾ ਪਿਆ, ਤੇ ਇਹ ਵੇਸਣ ਪਹਿਲਾਂ ਪਿਆ ਸੀ, ਫਿਰ ਮੈਂ ਪਹਿਲਾਂ ਇਹਨੂੰ ਖਤਮ ਕਰਦੇ। ਫਿਰ ਹਲਦੀ ਪਾਤੀ, ਨਮਕ ਪਾਇਆ ਤੇ ਮਸਾਲੇ ਤੇ ਧਨੀਆ ਪਾ ਦਿੱਤਾ। ਤੇ ਡੱਬੀ ਦੇ ਵਿੱਚ ਵੀ ਨਾ ਹੁਣ ਧਨੀਆ ਪਾਊਡਰ ਜਿਹੜਾ ਖਤਮ ਹੋ ਗਿਆ, ਇਹਨੂੰ ਅੱਜ ਇਹ ਵੀ ਕੁੱਟ ਕੇ ਮੈਂ ਪਾਉਣਾ।
ਰਾਤ ਗਰੋਸਰੀ ਲਿਆਂਦੀ ਸੀ, ਉਹ ਹਜੇ ਸਮਾਨ ਪਾਉਣ ਵਾਲਾ ਹੈ ਥੋੜ੍ਹਾ ਥੋੜ੍ਹਾ ਜਿਹਾ ਮੈਂ ਕਰ ਦਿੱਤਾ ਸੀ, ਚਾਵਲ ਚੁਵਲ ਤੇ ਡੱਬਿਆਂ 'ਚ ਪਾ ਦਿੱਤੇ ਸੀਗੇ। ਅਤੇ ਇਸ ਵਾਰੀ ਮੈਂ ਮੰਗਵਾਏ ਤੇ ਬਾਸਮਤੀ ਟੋਟਾ ਸੀਗਾ, ਲੇਕਿਨ ਉਹਨੇ ਸਰਬਤੀ ਚੌਲ ਭੇਜ ਦਿੱਤੇ ਅਤੇ ਫਿਰ ਮੈਂ ਰੱਖ ਲਏ। ਮੈਂ ਚਲੋ ਇਹ ਵੀ ਬਣਾ ਕੇ ਦੇਖਾਂਗੇ। ਅਤੇ ਇੱਥੇ ਮੈਂ ਹੁਣ ਜਿਹੜਾ ਬੇਸਣ ਘੋਲਿਆ ਸੀ ਉਹ ਪਾ ਤਾ, ਥੋੜ੍ਹਾ ਪਾਣੀ ਪਾਉਂਗੀ। ਪਾਣੀ ਮੈਂ ਖੁੱਲ੍ਹਾ ਪਾ ਦਿੱਤਾ ਸੀ ਕਿ ਕਿਉਂਕਿ ਤੁਸੀਂ ਹਿਸਾਬ ਲਾ ਲਓ ਕਿ ਮੈਂ ਕੜ੍ਹੀ ਸਾਢੇ ਗਿਆਰਾਂ ਰੱਖੀ ਸੀਗੀ ਅਤੇ ਮੈਂ ਡੇਢ ਦੋ ਵਜੇ ਬੰਦ ਕੀਤੀ, ਦੋ ਸਵਾ ਦੋ ਵਜੇ ਸਿਮ 'ਤੇ ਰੱਖੀ। ਕੜ੍ਹੀ ਕੜ੍ਹ ਕੜ੍ਹ ਕੇ ਇੰਨੀ ਸਵਾਦ ਬਣ ਚੁੱਕੀ ਸੀ ਨਾ, ਬਹੁਤ ਜ਼ਿਆਦਾ। ਅਤੇ ਨਾਲ ਨਾਲ ਮੈਂ ਸਾਰੇ ਕੰਮ ਕਰ ਰਹੀ ਸੀ। ਮੈਂ ਸਭ ਤੋਂ ਪਹਿਲਾਂ ਅੱਜ ਵਾਸ਼ਰੂਮ ਸਾਫ਼ ਕੀਤੇ ਸੀਗੇ ਨਹਾ ਧੋ ਕੇ ਪਹਿਲਾਂ, ਕਿਉਂ ਇਹ ਲੇਟ ਉੱਠੇ ਥੋੜ੍ਹੇ ਜਾਣੇ। ਵਰਿੰਦਰ ਪਹਿਲਾਂ ਉੱਠ ਗਏ ਸੀਗੇ ਸਾਡੇ ਤੋਂ ਪਹਿਲਾਂ ਹੀ ਅਤੇ ਨਹਾ ਨੂਹ ਕੇ ਆਪਣਾ ਕੰਮ ਜੋ ਕਰਨਾ ਹੁੰਦਾ ਕਰਕੇ ਫਿਰ ਇਹ ਲੇਟ ਗਏ ਸੀਗੇ ਅਤੇ ਫਰੂਟ ਵਗੈਰਾ ਖਾਧਾ, ਚਾਹ ਪੀਤੀ ਬਸ, ਅਤੇ ਦੇਖ ਰਹੇ ਸੀ ਕਿ ਮੀਂਹ ਹਟਦਾ ਕਿ ਨਹੀਂ ਹਟਦਾ। ਫਿਰ ਮੈਂ ਕਿਹਾ ਚਲੋ ਕੱਲ੍ਹ ਦਾ ਹੁਣ ਪਿਆਜ਼ ਲਸਣ ਸਾਰਾ ਜਿੰਨਾ ਮੈਂ ਛਿੱਲ ਕੇ ਰੱਖਿਆ ਹੋਇਆ ਸੀਗਾ ਅਤੇ ਆਲੂ ਉਲੂ ਵੀ ਕੱਟੇ ਸੀ, ਪਰ ਮੈਂ ਆਲੂ ਨਹੀਂ ਸੀ ਕੜ੍ਹੀ ਦੇ ਵਿੱਚ ਪਾਏ, ਸਾਡੇ ਪਸੰਦ ਨਹੀਂ ਕਰਦੇ। ਅਤੇ ਫਿਰ ਮੈਂ ਬੈਂਗਣ ਵਗੈਰਾ ਆਲੂ ਜਿਹੜੇ ਮੈਂ ਫਰਿੱਜ 'ਚ ਹੀ ਰੱਖ ਦਿੱਤੇ ਕੱਟੇ ਹੋਏ ਜਿਹੜੇ, ਕਿ ਚਲੋ ਉਹ ਸ਼ਾਮ ਨੂੰ ਸਬਜ਼ੀ ਬਣ ਜਾਏਗੀ। ਅਤੇ ਹੁਣ ਤਾਂ ਕੜ੍ਹੀ ਬਣ ਗਈ ਹੈ। ਅਤੇ ਕੜ੍ਹੀ ਜੀ ਮੈਂ ਥੋੜ੍ਹੀ ਖੁੱਲ੍ਹੀ ਬਣਾਉਂਦੀ ਹੁੰਦੀ ਹਾਂ, ਕਿਉਂਕਿ ਥੱਲੇ ਮੰਮੀ ਨੂੰ ਵੀ ਦੇਣੀ ਹੁੰਦੀ ਆ ਅਤੇ ਫਿਰ ਸਾਡੇ ਹੋਰ ਇੱਕ ਅੱਧੇ ਹੈਗੇ ਨੇ ਰਿਸ਼ਤੇਦਾਰ, ਉਹਨਾਂ ਨੂੰ ਵੀ ਭੇਜ ਦਿੰਦੀ ਹੁੰਦੀ ਹਾਂ। ਅਤੇ ਕੜ੍ਹੀ ਜਦੋਂ ਮੈਂ ਬਣਾਵਾਂ, ਉਹ ਕਹਿੰਦੇ ਹੁੰਦੇ ਸਾਨੂੰ ਕੜ੍ਹੀ ਜ਼ਰੂਰ ਭੇਜਿਆ ਕਰੋ। ਅਤੇ ਇੱਦਾਂ ਮਾਸੀ ਜੀ ਵੀ ਸਾਨੂੰ ਭੇਜ ਦਿੰਦੇ ਹੁੰਦੇ, ਕੋਈ ਵੀ ਚੀਜ਼ ਬਣੀ ਹੋਵੇ ਅਤੇ ਉਹ ਬਣਾਉਣ ਤਾਂ ਜ਼ਰੂਰ ਭੇਜਦੇ ਹੁੰਦੇ। ਫਿਰ ਅਸੀਂ ਵੀ ਕੜ੍ਹੀ ਵਗੈਰਾ ਜਾਂ ਚਿੱਟੇ ਛੋਲੇ ਹੋਣ ਤਾਂ ਫਿਰ ਅਸੀਂ ਵੀ ਕਰ ਦਈਦਾ, ਦੇ ਦਈਦੀ ਆ। ਅਤੇ ਫਿਰ ਕੜ੍ਹੀ ਬਣੀ ਹੋਵੇ ਤਾਂ ਕੜ੍ਹੀ ਜਿਹੜੀ ਨਾ ਮੈਨੂੰ ਦੂਸਰੇ ਦਿਨ ਜ਼ਿਆਦਾ ਸਵਾਦ ਲੱਗਦੀ ਆ ਪਰੌਂਠੀ ਨਾਲ। ਸਵੇਰੇ ਦੇਸੀ ਘਿਓ ਦੀ ਪਰੌਂਠੀ ਬਣਾਵਾਂ ਤਾਂ ਮੈਨੂੰ ਬਹੁਤ ਹਮੇਸ਼ਾ ਮੈਂ ਕੜ੍ਹੀ ਆਪਣੀ ਜਿਹੜੀ ਨਾ ਜਿਸ ਦਿਨ ਬਣੀ ਹੋਵੇ ਉਸ ਦਿਨ ਘੱਟ ਖਾਊਂਗੀ, ਅਗਲੇ ਦਿਨ ਕੜ੍ਹੀ ਜਿਹੜੀ ਜ਼ਿਆਦਾ ਸਵਾਦ, ਕਿਉਂਕਿ ਕੱਢ ਕੇ ਗਰਮ ਕਰ ਕਰਕੇ ਹੋਰ ਕਰ ਦਈਦੀ ਹੈ। ਇੱਥੇ ਮੈਂ ਧਨੀਆ ਵੀ ਕੱਟ ਲਿਆ ਸੀ, ਕਹਿੰਦਾ ਨਾਲ ਪਿਆਜ਼ ਜਿਹੜੇ ਕੱਟੇ ਹੋਏ ਸੀ ਵਿੱਚ ਬੇਸਣ ਅਤੇ ਇੱਕ ਬਣੇ ਤੇਲ ਜਿਹੜਾ ਮੈਂ ਰੱਖ ਦਿੱਤਾ ਗਰਮ ਨੂੰ ਕਰਨ ਵਾਸਤੇ, ਅਤੇ ਕਿਉਂਕਿ ਤੇਲ ਤਾਂ ਕੱਲ੍ਹ ਦਾ ਹੀ ਸੜਿਆ ਪਿਆ ਸੀ ਨਾ, ਉਹੀ ਉਸ ਦੇ ਵਿੱਚ ਹੀ ਪਕੌੜੇ ਹੀ ਜਿਹੜੇ ਬਣਾ ਲਏ ਸੀਗੇ। ਅਤੇ ਫਿਰ ਮੈਂ ਬੇਸਣ ਲੱਗਾ ਮੈਨੂੰ ਥੋੜ੍ਹਾ, ਫਿਰ ਮੈਂ ਡੱਬੇ 'ਚ ਮੈਂ ਹੋਰ ਲਿਆਈ ਕੱਢ ਕੇ ਅਤੇ ਪਾਇਆ ਅਤੇ ਪਕੌੜੇ ਜਿਹੜੇ ਬਣਾ ਕੇ ਅਤੇ ਨਾਲ ਇੱਕ ਬੰਨੇ ਚਾਹ ਰੱਖ ਕੇ ਅਤੇ ਉਹਨਾਂ ਨੂੰ ਚਾਹ ਪਿਆਈ। ਅਤੇ ਉਹ ਵੀ ਵੀਰ ਜੀ ਵੀ ਕਹਿੰਦੇ ਤੇ ਪਕੌੜੇ ਬਹੁਤ ਸਵਾਦ ਹੀ, ਉਹੀ ਨਾ ਦਾਣੇ ਦਾਣੇ 'ਤੇ ਲਿਖਿਆ ਹੁੰਦਾ ਖਾਣੇ ਵਾਲੇ ਕਾ ਨਾਮ। ਅਤੇ ਮਤਲਬ ਇੰਨੇ ਮੀਂਹ 'ਚ ਉਹ ਦੇਣ ਆਏ ਸਾਨੂੰ। ਅਤੇ ਇੱਕ ਸਾਡੇ ਮਰਗ ਵੀ ਹੋ ਗਈ ਸੀ ਇੱਥੇ ਕਿਸੇ ਦੀ, ਅਤੇ ਉਹਨਾਂ ਦੇ ਸੰਸਕਾਰ 'ਤੇ ਜਾਣਾ ਸੀਗਾ ਅਤੇ ਵਰਿੰਦਰ ਨੂੰ ਕਹਿੰਦੇ ਸੀਗੇ ਚਲੋ ਚੱਲੀਏ। ਅਤੇ ਇੱਥੇ ਮੈਂ ਇੱਕ ਪੋਰ ਕੱਢ ਕੇ ਮੈਂ ਉਹਨਾਂ ਨੂੰ ਦੇ ਆਈ ਸੀ ਚਾਹ ਵਗੈਰਾ। ਅਤੇ ਫਿਰ ਮੈਂ ਨਾਲ ਨਾਲ ਪਕੌੜੇ ਕੱਢੇ ਅਤੇ ਵਰਿਆਮ ਪਿੱਛੋਂ ਕਹਿ ਰਿਹਾ ਸੀ ਨਾਲ ਮੰਮਾ ਰਾਈਸ ਬਣਾ ਲਿਓ ਥੋੜ੍ਹੇ ਜਿਹੇ ਨੇ। ਮੈਨੂੰ ਸੀ ਕਿ ਅੱਜ ਰਾਈਸ ਨਹੀਂ ਬਣਾਵਾਂਗੀ, ਕਿ ਸ਼ਾਮ ਨੂੰ ਦੇਖ ਲਾਂਗੇ ਥੋੜ੍ਹੇ ਜਿਹੇ ਨੇ। ਅਤੇ ਫਿਰ ਕਹਿੰਦਾ ਨਹੀਂ ਮੰਮਾ ਰਾਈਸ ਥੋੜ੍ਹੇ ਬਣਾ ਲਿਓ। ਫਿਰ ਮੈਂ ਥੋੜ੍ਹੇ ਇੱਕ ਗਲਾਸ ਰਾਈਸ ਜਿਹੜਾ ਬਣਾ ਲਿਆ ਸੀਗਾ ਅਤੇ ਆਟਾ ਵੀ ਗੁੰਨ ਲਿਆ ਸੀਗਾ। ਅਤੇ ਕੱਪੜੇ ਜਿਹੜੇ ਚਾਦਰਾਂ ਵਗੈਰਾ, ਇਹ ਨਾ ਮੀਂਹ ਪਿਆ ਨਾ ਸਾਰਾ ਕੁਛ ਠੰਡਾ ਠੰਡਾ ਜਿਹਾ ਲੱਗੀ ਜਾਂਦਾ। ਅਤੇ ਚਾਦਰਾਂ ਮੈਂ ਚੇਂਜ ਕਰ ਦਿੱਤੀਆਂ ਸੀ ਬੈੱਡਾਂ ਦੀਆਂ। ਅਤੇ ਇੰਨਾ ਉਹ ਜਿਹੜਾ ਲੈਂਟਰ ਸਾਡਾ ਸਿਮ ਰਿਹਾ ਨਾ ਉੱਪਰੋਂ, ਉਹਦੇ ਕਰਕੇ ਕਿਚ ਕਿਚ ਇੰਨੀ ਹੋ ਰਹੀ ਨਾ, ਸਫਾਈ ਵੀ ਦਾ ਵੀ ਕੋਈ ਨਹੀਂ ਕਿ ਸਫਾਈ ਕਰਕੇ ਉਸੇ ਵੇਲੇ ਗਿੱਲਾ ਗਿੱਲਾ ਲੱਗਣ ਲੱਗ ਜਾਂਦਾ। ਅਤੇ ਇਸ ਕਰਕੇ ਮੈਂ ਬਾਲਟੀ 'ਤੇ ਇੱਕ ਬਾ ਟੱਬ ਰੱਖਿਆ ਹੋਇਆ ਸੀ। ਤੇ ਇਸ ਵਾਰ ਪਤਾ ਨਹੀਂ ਪਰਮਾਤਮਾ ਕੀ ਕਰਨਾ ਤੁਸੀਂ, ਇੰਨਾ ਮੀਂਹ ਪੈ ਰਿਹਾ ਨੌਨ ਸਟੋਪ, ਚਾਰ ਦਿਨ ਹੋ ਗਏ ਇੰਨਾ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤੇ ਇੱਥੇ ਮੇਰੀ ਚਾਹ ਬਣ ਗਈ ਸੀ ਤੇ ਪਕੌੜੇ ਜਿਹੜੇ ਮੈਂ ਦੇ ਆਈ ਸੀਗੀ, ਬਿਸਕਿਟ ਨਮਕੀਨ ਵਗੈਰਾ ਰੱਖ ਆਈ ਸੀਗੀ ਤੇ ਫਿਰ ਮੈਂ ਚਾਹ ਪਾ ਕੇ ਉਹ ਵੀ ਦੇ ਆਈ। ਤੇ ਵਰਿੰਦਰ ਨੇ ਤਾਂ ਪਹਿਲਾਂ ਚਾਹ ਪੀ ਲਈ ਸੀ ਤੇ ਇਸ ਤੋਂ ਬਾਅਦ ਫਿਰ ਮੈਂ ਆਪਣੀ ਵੀ ਬਣਾਈ ਥੋੜ੍ਹੀ, ਕੜ੍ਹੀ ਬਣ ਗਈ ਸੀ, ਪਕੌੜੇ ਵੀ ਨਿਕਲ ਗਏ। ਫਿਰ ਮੈਂ ਚਾਹ ਪੀ ਕੇ ਥੋੜ੍ਹੇ ਚਿਰ ਨਾ ਬੈਠ ਕੇ ਤਾਂ ਫਿਰ ਉਸ ਤੋਂ ਬਾਅਦ ਦੂਸਰੇ ਕੰਮ ਸ਼ੁਰੂ ਕੀਤੇ ਸੀਗੇ। ਫਿਰ ਮੈਂ ਚਾਦਰਾਂ ਸਾਰੀਆਂ ਝਾੜੀਆਂ, ਫਿਰ ਕੱਪੜੇ ਜਿਹੜੇ ਵੀ ਧੋਣ ਵਾਲੇ ਸੀਗੇ ਉਹ ਅਲੱਗ ਕੀਤੇ, ਜਿਹੜੇ ਧੋਤੇ ਹੋਏ ਸੀ, ਜਿਹੜੇ ਸੁੱਕੇ ਸੁੱਕੇ ਸੀ ਉਹਨਾਂ ਨੂੰ ਮੈਂ ਪ੍ਰੈਸ ਕਰਕੇ ਰੱਖ ਲਿਆ, ਵਰਿਆਮ ਦੀਆਂ ਵਰਦੀਆਂ ਵਗੈਰਾ। ਤੇ ਮੈਂ ਵਰਿਆਮ ਨੇ ਕੱਲ੍ਹ ਜਾਣਾ ਸੀ ਹੁਣ ਚਾਰ ਤਰੀਕ ਨੂੰ, ਤੇ ਫਿਰ ਫੋਨ ਆ ਗਿਆ, ਉਹਦੀ ਟੀਚਰ ਦਾ ਮੈਸੇਜ ਆ ਗਿਆ, ਮੇਲ ਆ ਗਈ ਸਕੂਲ ਤੋਂ ਕਿ ਇਹਦੇ ਸੱਤ ਤਰੀਕ ਤੋਂ ਹੋਣਗੇ, ਛੁੱਟੀਆਂ ਹੋਰ ਵੱਧ ਗਈਆਂ ਇਹਨਾਂ ਨੂੰ, ਕਿਉਂਕਿ ਮੀਂਹ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ, ਬਹੁਤ ਜ਼ਿਆਦਾ ਮੀਂਹ ਆ। ਤੇ ਇੱਥੇ ਥ੍ਰੀ ਬੀ ਟੂ 'ਚ ਵੀ ਕਾਫੀ ਪਾਣੀ, ਮੀਂਹਾਂ ਦਾ ਪਾਣੀ ਬਹੁਤ ਆਇਆ ਹੋਇਆ ਇੱਥੇ ਨਾ ਚੰਡੀਗੜ੍ਹ ਮੋਹਾਲੀ 'ਚ ਨਾ ਮੀਂਹ ਮੀਂਹਾਂ ਦਾ ਪਾਣੀ ਬਹੁਤ ਜ਼ਿਆਦਾ ਇਕੱਠਾ ਹੋ ਗਿਆ। ਤੇ ਔਨਲਾਈਨ ਹੀ ਕੱਲ੍ਹ ਮੈਂ ਸਬਜ਼ੀ ਮੰਗਵਾਈ ਸੀ, ਜਿਹੜਾ ਵੀ ਸਮਾਨ ਮੰਗਵਾਉਣ ਵਾਲਾ ਸੀ ਮੈਂ ਮੰਗਵਾ ਲਿਆ, ਕਿ ਕੋਈ ਪਤਾ ਨਹੀਂ ਹੁੰਦਾ ਕਿ ਹੈ ਨਾ ਫਿਰ ਕਿੱਥੇ ਜਾਣਾ ਨਾ ਲੈਣ ਚੀਜ਼ਾਂ। ਤੇ ਇੱਥੇ ਮੈਂ ਪਕੌੜੇ ਜਿਹੜੇ ਸੀਗੇ ਉਹਨਾਂ ਨੂੰ ਦੇ ਕੇ ਤੇ ਬਾਕੀ ਥੋੜ੍ਹਾ ਜਿਹਾ ਹੈਗਾ ਸੀ ਫਿਰ ਮੈਂ ਉਹ ਵੀ ਕੱਢ ਲਏ ਕੜ੍ਹੀ ਵਾਸਤੇ। ਤੇ ਵਰਿਆਮ ਨੂੰ ਮੈਂ ਕਹਿ ਰਹੀ ਸੀ ਲੈਣੇ ਆ, ਕਹਿੰਦਾ ਨਾ ਮੰਮਾ ਕੱਲ੍ਹ ਦੇ ਮੈਂ ਤਾਂ ਬ੍ਰੈਡ ਰੋਲ ਖਾ ਕੇ ਤੇ ਮੈਨੂੰ ਢਿੱਡ ਭਰਿਆ ਭਰਿਆ ਲੱਗਦਾ। ਵਰਿਆਮ ਬਹੁਤ ਘੱਟ, ਇੱਕ ਇੰਨਾ ਰੌਲਾ ਪਾਇਆ ਸੀਗਾ ਕਿ ਮੈਨੂੰ ਬ੍ਰੈਡ ਰੋਲ ਬਣਾ ਕੇ ਦਿਓ, ਤੇ ਇੱਕੋ ਬ੍ਰੈਡ ਰੋਲ ਮੈਂ ਜਦੋਂ ਬਣਾਇਆ ਇੱਕ ਖਾਧਾ, ਇੱਕ ਬ੍ਰੈਡ ਪਕੌੜਾ ਖਾਧਾ, ਬਸ ਮੈਂ ਰੱਜ ਗਿਆ। ਫਿਰ ਮੈਂ ਰੱਖ ਦਿੱਤਾ, ਮੈਂ ਕਿਹਾ ਚਲੋ ਠਹਿਰ ਕੇ ਖਾ ਲਏਗਾ। ਫਿਰ ਰਾਤ ਸ਼ਾਮੀ ਜੀ ਮੈਂ ਕਿਹਾ ਦੁੱਧ ਦੇ ਨਾਲ, ਕਿਉਂਕਿ ਚਾਹ ਤੇ ਪੀਂਦਾ ਨਹੀਂ, ਤੇ ਲੈਣਾ ਫਿਰ ਇੱਕ ਲੈ ਲਿਆ। ਬੱਚੇ ਦੀ ਵੀ ਨਾ ਹੁੰਦਾ ਜੇ ਬਣਾਉਣ ਲੱਗੋ ਕਿੰਨਾ ਟਾਈਮ ਲੱਗ ਜਾਂਦਾ ਸਾਰਾ ਕੁਛ, ਤੇ ਖਾਣ ਲੱਗਿਆ ਨਾ ਬਿਲਕੁਲ ਹੀ ਇਹਦੇ ਨਾ ਚਿੜੀ ਜਿੰਨਾ ਖਾਣਾ ਹੁੰਦਾ, ਜਦੋਂ ਛੋਟੇ ਬੱਚਾ ਨੱਸਦਾ ਟੱਪਦਾ ਵਾਧੂ ਖਾ ਲੈਂਦਾ ਹੈ ਨਾ। ਤੇ ਰੋਟੀ ਫੁਲਕੇ ਵੀ ਇਹਨੇ ਦੋ ਹੀ ਨਿੱਕੇ ਨਿੱਕੇ ਖਾਣੇ, ਜੇ ਉਹਨੂੰ ਭਾਵੇਂ ਭਾਰੇ ਕਰਦਾ, ਫਿਰ ਕਹਿੰਦਾ ਤੁਸੀਂ ਬੜੇ ਸ਼ਰਾਰਤੀ ਹੋ, ਤੁਸੀਂ ਮੈਨੂੰ ਭਾਰੇ ਫੁਲਕੇ ਬਣਾ ਕੇ ਦਿੰਦੇ ਹੋ, ਕਿ ਵਰਿਆਮ ਜ਼ਿਆਦਾ ਫੁਲਕੇ ਖਾਵੇ। ਤੇ ਕਹਿ ਪਤਾ ਇਹਨੂੰ ਲੱਗ ਜਾਂਦਾ। ਤੇ ਇੱਥੇ ਚਾਹ ਰੱਖੀ ਹੋਈ ਸੀ ਮੈਂ, ਤੇ ਚਾਹ ਪਾ ਦਿੱਤੀ ਉਹਨਾਂ ਭਾਜੀ ਹੁਣਾਂ ਵਾਸਤੇ। ਫਿਰ ਮੈਂ ਕਿਹਾ ਸ਼ੱਕਰ ਪਾ ਦਿੱਤੀ ਕਿ ਉਹਨਾਂ ਨੂੰ ਡਾਇਬਟਿਕ ਹੈਗੀ ਆ। ਤੇ ਤੇ ਨਾਲ ਨਾਲ ਪਕੌੜੇ ਇੱਥੇ ਵੀ ਖੜ੍ਹੇ ਖੜ੍ਹੇ ਮੈਨੂੰ ਕਾਫੀ ਟਾਈਮ ਲੱਗ ਗਿਆ ਸੀ, ਮੈਂ ਦੋ ਢਾਈ ਘੰਟੇ ਤੇ ਮੈਂ ਖੜ੍ਹੀ ਹੀ ਰਹੀ। ਫਿਰ ਸਾਰੇ ਭਾਂਡੇ ਜਿੱਦਾਂ ਕਿ ਕਾਫੀ ਹੋ ਜਾਂਦਾ ਕਿ ਜਦੋਂ ਵੀ ਅਸੀਂ ਕੁਕਿੰਗ ਕਰਦੇ ਹਾਂ ਤੇ ਥੋੜ੍ਹਾ ਖਲਾਰਾ ਤਾਂ ਪੈਂਦੇ ਆ। ਇੱਧਰ ਦੁੱਧ ਵਗੈਰਾ ਗਰਮ ਕੀਤਾ ਸੀਗਾ, ਦਹੀਂ ਵਾਲੇ ਭਾਂਡੇ ਜਿਹੜੇ ਉਹ ਮੈਂ ਕੀਤੇ, ਤੇ ਨਾਲ ਨਾਲ ਸਾਫ਼ ਵੀ ਕਰ ਰਹੀ ਸੀਗੀ ਮੈਂ ਕਿ ਤੇ ਨਾਲ ਨਾਲ।
ਹਾਂਜੀ ਫਰੈਂਡਸ, ਕੰਮ ਵਗੈਰਾ ਸਾਰਾ ਹੋ ਗਿਆ, ਧੁੱਪ ਮਾੜੀ ਜਿਹੀ ਲੱਗੀ ਹੁਣ, ਮੌਸਮ ਨਾ ਥੋੜ੍ਹਾ ਜਿਹਾ ਨਾ ਫਰਕ ਪਿਆ। ਤੇ ਇੱਥੇ ਮੈਂ ਮਸ਼ੀਨ, ਧੁੱਪ ਮਾੜਾ ਜਿਹਾ ਲੱਗੀ ਤੇ ਮੈਂ ਮਸ਼ੀਨ ਲਗਾਤੀ। ਚਾਦਰਾਂ ਵਗੈਰਾ ਚੇਂਜ ਕੀਤੀਆਂ ਸੀ, ਕਿਉਂਕਿ ਮੀਂਹ ਦੇ ਨਾਲ ਨਾ ਠੰਡਾ ਠੰਡਾ ਜਿਹਾ ਗਿੱਜ ਗਿੱਜ ਜਿਹਾ ਲੱਗ ਰਿਹਾ ਸੀ। ਉਹ ਸਾਰੇ ਹੁਣ ਚਾਦਰਾਂ ਵਗੈਰਾ ਚੇਂਜ ਕਰਕੇ ਚਾਦਰਾਂ ਜਿਹੜੀਆਂ ਧੋਣ ਵਾਸਤੇ ਪਾ ਦਿੱਤੀਆਂ। ਤੇ ਵਿਹੜਾ ਧੋਣਾ ਹੈ, ਮੈਨੂੰ ਲੱਗਦਾ ਬੱਦਲ ਫੇਰ ਬਣ ਰਹੇ ਨੇ ਮੀਂਹ, ਤਾਂ ਕਰਕੇ ਵਿਹੜਾ ਨਹੀਂ ਧੋਣਾ, ਇੰਨਾ ਇੰਨਾ ਹੀ ਸਾਫ਼ ਕਰ ਦਾਂਗੀ। ਤੇ ਕਾਈ ਬਹੁਤ ਹਰੀ ਹਰੀ ਲੱਗ ਗਈ ਵਿਹੜੇ 'ਚ, ਹੁਣ ਇਹ ਧੁੱਪ ਲੱਗੂਗੀ ਤਾਂ ਚੰਗੀ ਤਰ੍ਹਾਂ ਸਾਫ਼ ਹੋਏਗਾ। ਤੇ ਕੰਮ ਮੋਸਟਲੀ ਕਰ ਲਏ, ਕੜੀ ਚਾਵਲ ਬਣਾ ਲਏ ਅਸੀਂ। ਤੇ ਇੱਧਰ ਮੈਂ ਇਹ ਡਰੇਨ ਹੋ ਰਿਹਾ, ਸਪਿਨਰ 'ਚ ਪਾਏ ਨੇ ਕੱਪੜੇ ਤੇ ਦਸ ਕਰ ਲਈ ਆ। ਚਾਦਰਾਂ ਵਗੈਰਾ ਹੁਣ ਇਹ ਵਿਛਾਤੀਆਂ ਥੋੜ੍ਹੀਆਂ ਕੇਸਮੈਂਟ ਦੀਆਂ, ਬਾਥਰੂਮ ਵਗੈਰਾ ਸਾਫ਼ ਕਰ ਲਏ ਨੇ। ਤੇ ਇੱਧਰ ਵੀ ਸਫਾਈ ਸਾਰੀ ਕਰ ਲਈ, ਭਾਂਡੇ ਭੁੰਡੇ ਵਗੈਰਾ ਮਾਂਜ ਕੇ। ਤੇ ਰਾਈਸ ਬਣ ਗਏ ਨੇ, ਰਾਈਸ ਬਣਾਏ ਨੇ ਤੇ ਕੜੀ ਬਣਾਈ ਨਾਲ ਮੈਂ, kadhi pakoda ਕੜੀ ਬਣਾਈ ਆ। ਦਿਖਾਉਂਦੇ ਤੁਹਾਨੂੰ ਕੜੀ, ਬਹੁਤ ਟੇਸਟੀ ਬਣੀ ਕੜੀ ਤੇ ਪਕੌੜੇ ਕੜੀ ਬਣ ਗਈ। ਹੁਣ ਰੋਟੀ ਖਾਵਾਂਗੇ ਠਹਿਰ ਕੇ। ਤੇ ਟਾਈਮ ਇੱਥੇ ਦੋ ਵੱਜ ਗਏ ਨੇ, ਹਜੇ ਭੁੱਖ ਨਹੀਂ ਲੱਗੀ। ਸਫਾਈਆਂ ਵਗੈਰਾ ਮੈਂ ਸਾਰੀਆਂ ਕਰ ਲਈਆਂ। ਵਰਿੰਦਰ ਇੱਧਰ ਰਿਆਜ਼ ਕਰ ਰਹੇ ਨੇ ਤੇ ਪਾਣੀ ਜਿਹੜਾ ਸਿੰਮਿਆ ਡਿਆ ਉੱਤੋਂ ਉਹ ਡਿੱਗ ਰਿਹਾ ਪਾਣੀ। ਤੇ ਸਫਾਈਆਂ ਸਫਾਈਆਂ ਕਰ ਲਈਆਂ ਸਾਰੀਆਂ ਹੁਣ। ਤੇ ਹੁਣ ਮੈਂ ਵੀਡੀਓ ਦੂਸਰੀ ਰੈਮਡੀ ਤੇ ਕਰਨੀ ਹੈ। ਪਹਿਲਾਂ ਮੈਂ ਥੋੜ੍ਹਾ ਕੱਪੜੇ ਆ ਜਿਹੜੇ ਉਹਨਾਂ ਨੂੰ ਪਾ ਲਾਂ।
ਇੱਥੇ ਹੁਣ ਜੀ ਮੈਂ ਫਿਰ ਜਿਹੜੇ ਅੰਦਰੋਂ ਸਾਰਾ ਕੰਮ ਕਰ ਕਰਕੇ ਤੇ ਫਿਰ ਮੈਂ ਬਾਹਰ ਜਿਹੜੇ ਮੈਨੂੰ ਸੀਗਾ ਕਿ ਚਲੋ ਚਾਦਰਾਂ ਜਿਹੜੀਆਂ ਪਾਈਆਂ ਸੀ ਉਹ ਧੋਣ ਨੂੰ ਰੱਖ ਦਿੱਤੀਆਂ ਸੀਗੀਆਂ, ਮੈਟ ਕੱਢੇ ਸੀਗੇ, ਮੈਂ ਚੱਲ ਪੈਰ ਦੇ ਨਾਲ ਹੀ ਇੱਦਾਂ ਹੀ ਹੰਘਾਲ ਦਿੱਤਾ ਤੇ ਮੈਂ ਕਿਹਾ ਇਹਨੂੰ ਸਪਿਨਰ 'ਚ ਨਹੀਂ ਪਾਵਾਂਗੀ। ਤੇ ਇਹ ਜਿਹੜੇ ਕੱਪੜੇ ਸਾਰੇ ਕੱਢੇ, ਫਿਰ ਮੈਂ ਇਹਨਾਂ ਨੂੰ ਰੋਜ਼ ਨਾਲ ਨਾਲ ਹੀ ਮੈਂ ਧੋਈ ਜਾ ਰਹੀ ਹਾਂ ਕਿ ਸਿੱਲੇ ਜੇ ਫਿਰ ਪਾਣੇ ਵੀ ਕਿੱਥੇ। ਹੁਣ ਮੈਨੂੰ ਮਾੜੀ ਜਿਹੀ ਧੁੱਪ ਲੱਗੀ, ਫਿਰ ਮੈਂ ਚਾਦਰਾਂ ਜਿਹੜੀਆਂ ਕੱਢ ਦਿੱਤੀਆਂ। ਤੇ ਇਸ ਤੋਂ ਬਾਅਦ ਮੈਨੂੰ ਸੋਚ ਰਹੀ ਸੀ ਕਿ ਮੈਂ ਕੋਈ ਹੋਮ ਰੈਮਡੀ ਬਣਾਵਾਂਗੀ ਤੇ ਮੇਰਾ ਟਾਈਮ ਹੀ ਨਹੀਂ ਲੱਗ ਰਿਹਾ, ਕਾਫੀ ਦਿਨ ਹੋ ਗਏ ਹੋਮ ਰੈਮਡੀ ਨਹੀਂ ਪਾਈ। ਤੇ ਕੋਸ਼ਿਸ਼ ਕਰਾਂਗੀ ਮੈਂ ਤੁਹਾਨੂੰ ਹੁਣ ਅਗਲੀ ਵੀਡੀਓ ਜਿਹੜੀ ਹੋਮ ਰੈਮਡੀ ਹੀ ਦੇਵਾਂ। ਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਕਿ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੇ ਸਾਰੇ ਭੈਣ ਭਰਾ ਬਹੁਤ ਪਿਆਰ ਦੇ ਰਹੇ ਨੇ ਤੇ ਕਾਫੀ ਭੈਣ ਭਰਾਵਾਂ ਦੇ ਕਮੈਂਟ ਵੀ ਆ ਰਹੇ ਕਿ ਤੁਸੀਂ ਹੋਮ ਰੈਮਡੀ ਪਾਓ। ਤੇ ਚਲੋ ਜੀ, ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care. ਸੱਚੇ ਪਾਤਸ਼ਾਹ ਸਾਰਿਆਂ ਭੈਣ ਭਰਾਵਾਂ ਨੂੰ ਤੰਦਰੁਸਤੀ ਤੇ ਠੰਡੀ ਠੰਡੀ ਹਵਾ ਆਉਂਦੀ ਰਹੇ ਸਾਰੇ ਪਾਸਿਓਂ। Bye bye.